ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਸ਼ਮੀਨੇ ਦੇ ਵਿੱਚ ਮੈਚਿੰਗ ਸੂਟ ਲੈ ਕੇ ਆਏ ਜੀ। ਬੜੇ ਸੋਹਣੇ ਪਸ਼ਮੀਨਾ ਸ਼ਿਮਰ ਦੇ ਵਿੱਚ ਵੀ ਸੂਟ ਦਿਖਾਵਾਂਗੇ ਤੇ ਪਸ਼ਮੀਨੇ ਦੇ ਨਾਰਮਲ ਸੂਟ ਦਿਖਾਵਾਂਗੇ। ਤੇ ਪ੍ਰਾਈਸ ਹੈਗਾ ਸੂਟਾਂ ਦਾ 900 ਪ੍ਰਾਈਸ ਹੈ। ਜੇ ਤੁਸੀਂ ਇੱਕ ਸੂਟ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ 900 ਦਾ ਇੱਕ ਸੂਟ ਪੈਣਾ। ਜੇ ਤੁਸੀਂ ਦੋ ਸੂਟ ਪਰਚੇਜ਼ ਕਰੋਗੇ ਅੱਜ ਦੀ ਵੀਡੀਓ ਦੇ ਵਿੱਚ ਤਾਂ ਤੁਹਾਨੂੰ 1700 ਦੇ ਦੋ ਸੂਟ ਪੈਣਗੇ, 850 ਦਾ ਇੱਕ ਸੂਟ ਪੈਣਾ ਜੀ। ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ, ਮੈਚਿੰਗ ਸੂਟ ਰਹਿਣਗੇ, ਪ੍ਰਿੰਟਡ ਸੂਟ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਦੇ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ ਹੈ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ ਰਹਿਣਾ ਜੀ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟਾਂ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੇ ਜਿਹੜਾ ਇਹ ਵਾਲਾ ਸੂਟ ਹੈ, ਵੈਸੇ ਕੋਈ ਚੁੱਭਣ ਵਾਲਾ ਨਹੀਂ ਹੈਗਾ, ਹਲਕੀ ਜਿਹੀ ਵੈਸੇ ਸ਼ਾਈਨ ਹੁੰਦੀ ਹੈ ਇਹਦੇ ਵਿੱਚ। ਇਹ ਪਹਿਲਾਂ ਵੀ ਸੂਟ ਆਪਣੇ ਕੋਲ ਕਿੰਨੀ ਵਾਰੀ ਆਏ ਆ, ਜਿਨ੍ਹਾਂ ਨੇ ਲਏ ਹੋਣਗੇ ਤੁਹਾਨੂੰ ਪਤਾ ਹੋਊਗਾ। ਬੜਾ ਪਿਆਰਾ ਹੌਟ ਪਿੰਕ ਜਿਹਾ ਕਲਰ ਹੈ, ਮਜੰਟਾ ਜਿਹੀ ਟੋਨ ਦੇ ਵਿੱਚ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਸ਼ਰਟ ਹੈ ਇਹ, ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਹੈ ਸ਼ਿਮਰ ਪਸ਼ਮੀਨੇ ਦੇ ਵਿੱਚ। ਇਹ ਲੁੱਕ ਦੇ ਵਿੱਚ ਸੂਟ ਹੈ ਜੀ ਆਪਣਾ ਅੱਜ ਦਾ ਪਹਿਲਾ ਸੂਟ। 900 ਪ੍ਰਾਈਸ ਹੈ ਜੀ। ਇੱਕ ਸੂਟ ਲਓਗੇ 900 ਦਾ, ਦੋ ਸੂਟ ਲਓਗੇ 1700 ਦੇ ਦੋ ਸੂਟ ਪੈਣੇ ਆ, 850 ਦਾ ਇੱਕ ਸੂਟ ਪੈਣਾ ਜੀ ਜਦੋਂ ਤੁਸੀਂ ਦੋ ਸੂਟ ਲਓਗੇ। ਬਿਨਾਂ ਦੁਪੱਟੇ ਤੋਂ ਸੂਟ ਹੈ ਇਹ, ਜਿਵੇਂ ਘਰ ਵੀ ਪਾਉਣ ਨੂੰ ਕੋਈ ਬੋਰ ਨਹੀਂ ਆਉਣਾ ਬਿਲਕੁਲ ਹੀ, ਐਜ਼ it is suit ਰਹਿਣਗੇ। ਬਹੁਤ ਸੋਹਣੇ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ ਆਪਣਾ। ਇਹ ਪ੍ਰਿੰਟ ਦੇ ਵਿੱਚ ਇਹ ਸਿੰਗਲ ਹੀ ਹੈ ਸੂਟ। ਨੈਕਸਟ ਪ੍ਰਿੰਟ ਆ ਗਿਆ ਯੈਲੋ ਕਲਰ ਦੇ ਵਿੱਚ, ਇਹ ਵੀ ਸ਼ਿਮਰ ਪਸ਼ਮੀਨੇ ਦੇ ਵਿੱਚ ਮੈਚਿੰਗ ਸੂਟ ਰਹੂਗਾ।
ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟ ਬਹੁਤ ਪਿਆਰਾ, ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਰਹੂਗੀ ਸ਼ਿਮਰ ਪਸ਼ਮੀਨੇ ਦੇ ਵਿੱਚ, ਵਿਦਆਊਟ ਦੁਪੱਟਾ ਸੂਟ 900 ਪ੍ਰਾਈਸ ਦੇ ਨਾਲ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਜਿਹੜਾ ਮਸਟਰਡ, ਯੈਲੋ ਮਸਟਰਡ ਦਿਖਾਇਆ, ਉਹਦੇ ਨਾਲ ਦਾ ਹੀ ਫਰੋਜ਼ੀ ਆ, ਮੈਚਿੰਗ ਸੂਟ ਹੈ। ਇਹ ਲੁੱਕ ਆ ਜਾਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸ਼ਿਮਰ ਪਸ਼ਮੀਨੇ ਦੇ ਵਿੱਚ ਫਰੋਜ਼ੀ ਕਲਰ ਦਾ ਸੂਟ, ਬਹੁਤ ਸੋਹਣਾ ਡਾਰਕ ਜਿਹਾ ਫਰੋਜ਼ੀ ਰੰਗ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਨਾਲ ਮੈਚਿੰਗ ਬਾਟਮ ਰਹੂਗੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ, ਬਹੁਤ ਸੋਹਣੀ ਸ਼ਿਮਰ ਪਸ਼ਮੀਨੇ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨਾ, ਵਿਦਆਊਟ ਦੁਪੱਟਾ। 900 ਪ੍ਰਾਈਸ ਹੈ ਜੀ, 900 ਪ੍ਰਾਈਸ ਦੇ ਨਾਲ ਸਿੰਗਲ ਸੂਟ। ਦੋ ਸੂਟ ਲਓਗੇ 1700 ਦੇ ਦੋ ਸੂਟ ਪੈਣਗੇ, 850 ਦਾ ਇੱਕ ਸੂਟ। ਨੈਕਸਟ ਹੈਗਾ ਇਹ ਸੇਮ ਪ੍ਰਿੰਟ ਦੇ ਵਿੱਚ ਮਜੈਂਟਾ ਕਲਰ, ਯੈਲੋ ਮਸਟਰਡ ਦਿਖਾਇਆ ਪਹਿਲਾਂ, ਫਿਰ ਡਾਰਕ ਫਰੋਜ਼ੀ ਕਲਰ, ਨੈਕਸਟ ਹੈਗਾ ਬਹੁਤ ਹੀ ਪਿਆਰਾ ਮਜੈਂਟਾ ਕਲਰ ਸੇਮ ਦੇ ਵਿੱਚ। ਪਹਿਲਾਂ ਥੋੜੇ ਡਾਰਕ ਸ਼ੇਡ ਹੀ ਦਿਖਾਵਾਂਗੇ ਤੁਹਾਨੂੰ ਆਪਾਂ ਸੂਟਾਂ ਦੇ। ਸ਼ਿਮਰ ਪਸ਼ਮੀਨੇ ਦੇ ਵਿੱਚ ਹੀ ਹੈ, ਬਹੁਤ ਸੋਹਣਾ ਕਲਰ ਹੈ ਇਹ ਵਾਲੇ ਸੂਟ ਦਾ ਵੀ। ਜਿਨ੍ਹਾਂ ਨੇ ਕੋਟ ਸੈੱਟ ਵੀ ਬਣਾਉਣੇ ਆ, ਇਹਨਾਂ ਦੇ ਕੋਟ ਸੈੱਟ ਵੀ ਬੜੇ ਸੋਹਣੇ ਬਣਦੇ ਆ ਜੀ। ਵਿਦਆਊਟ ਦੁਪੱਟਾ ਹੀ ਸੂਟ ਬਣਾਉਣੇ ਹੁੰਦੇ ਆ, ਬੜੇ ਸੋਹਣੇ ਬ੍ਰਾਈਟ ਦੇ ਵਿੱਚ, ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ 900 ਪ੍ਰਾਈਸ ਦੇ ਨਾਲ ਸਿੰਗਲ ਸੂਟ ਰਹੂਗਾ। ਇਹ ਤਾਂ ਸ਼ਿਮਰ ਪਸ਼ਮੀਨੇ ਦੇ ਵਿੱਚ, ਹੁਣ ਆਪਾਂ ਪਿਓਰ ਪਸ਼ਮੀਨੇ ਦੇ ਨਾਰਮਲ ਸੂਟ ਦਿਖਾਵਾਂਗੇ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਸਰਦਾਰੀ ਪ੍ਰਿੰਟ ਹੈ ਜੀ, ਮੈਚਿੰਗ ਸੂਟ ਰਹੂਗਾ ਪਿਓਰ ਪਸ਼ਮੀਨੇ ਦਾ। ਉਹੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਰਹਿਣੀ ਹੈ ਬਾਟਮ। ਇਹ ਆ ਗਈ ਸ਼ਰਟ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬੜਾ ਸੋਹਣਾ ਮਰੂਨ, ਚੈਰੀ ਮਰੂਨ ਜਿਹਾ ਕਲਰ ਹੈ। ਇਹ ਸ਼ਰਟ ਆ ਗਈ, ਬਹੁਤ ਪਿਆਰਾ ਪ੍ਰਿੰਟ ਹੈ ਤੇ ਨਾਲ ਰਹਿਣੀ ਹੈ ਮੈਚਿੰਗ ਬਾਟਮ। ਇਹ ਲੁੱਕ ਦੇ ਵਿੱਚ ਆ ਗਈ, ਬਹੁਤ ਸੋਹਣੀ ਬਾਟਮ ਹੈ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ, ਸੇਮ ਪ੍ਰਿੰਟਿੰਗ ਹੁੰਦੀ ਹੈ ਜੀ ਸ਼ਰਟ ਦੇ ਨਾਲ ਦੀ ਉਹ। ਇਹ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ ਸੂਟ। 900 ਪ੍ਰਾਈਸ ਹੈ ਜੀ ਸਿੰਗਲ ਸੂਟ ਦਾ, ਦੋ ਸੂਟਾਂ ਦਾ 1700 ਪ੍ਰਾਈਸ ਹੈ। ਨੈਕਸਟ ਆ ਗਿਆ ਸੇਮ ਪ੍ਰਿੰਟ ਦੇ ਵਿੱਚ ਮਹਿੰਦੀ ਕਲਰ, ਸੇਮ ਦੇ ਵਿੱਚ ਬੜਾ ਸੋਹਣਾ ਜਿਹਾ ਮਹਿੰਦੀ ਰੰਗ ਹੈ।
ਬਹੁਤ ਸੋਹਣਾ ਪ੍ਰਿੰਟ। ਇਹ ਸ਼ਰਟ ਆ ਗਈ ਤੇ ਨਾਲ ਮੈਚਿੰਗ ਬਾਟਮ ਰਹੂਗੀ। ਦੇਖੋ, ਬਹੁਤ ਸੋਹਣੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਤੇ ਹੈਗਾ ਆਪਣਾ ਸੂਟ। ਇਹ ਦੋ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ ਤੁਹਾਨੂੰ 900 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬਹੁਤ ਸੋਹਣਾ ਪਿਓਰ ਪਸ਼ਮੀਨੇ ਦੇ ਸੂਟ ਹੈ ਜੀ, ਮੈਚਿੰਗ ਬੜੇ ਫਲਾਵਰਸ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ ਇਹ ਵੀ। ਬਹੁਤ ਸੋਹਣਾ ਮਸਟਰਡ ਜਿਹਾ ਕਲਰ ਹੈ ਕਾਰਸ ਤੇ, ਬਹੁਤ ਸੋਹਣਾ ਪ੍ਰਿੰਟ ਹੈ। ਪਿਓਰ ਪਸ਼ਮੀਨੇ ਦੇ ਵਿੱਚ ਸ਼ਰਟ ਆ ਗਈ ਤੇ ਨਾਲ ਮੈਚਿੰਗ ਬਾਟਮ ਰਹੂਗੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ। ਇਹ ਲੁੱਕ ਆ ਜਾਣੀ, ਬਹੁਤ ਸੋਹਣੀ ਨਾਲ ਮੈਚਿੰਗ ਬਾਟਮ ਹੈ। 2.5 ਮੀਟਰ ਦੀ ਸ਼ਰਟ ਦੀ ਕੱਟ ਹੈ ਪੂਰੀ, ਪੂਰੇ 2.5 ਮੀਟਰ ਦੀ ਬਾਟਮ ਦੀ ਹੈ। ਵਿਦਆਊਟ ਦੁਪੱਟਾ ਸੂਟ 900 ਪ੍ਰਾਈਸ ਹੈ ਜੀ ਸਿੰਪਲ ਸਿੰਗਲ ਸੂਟ ਦਾ। ਜੇ ਦੋ ਸੂਟ ਲਓਗੇ ਤਾਂ ਤੁਹਾਨੂੰ 1700 ਦੇ ਦੋ ਸੂਟ ਪੈਣਗੇ, 850 ਦਾ ਇੱਕ ਸੂਟ ਪੈਣਾ। ਨੈਕਸਟ ਆ ਗਿਆ ਦੇਖੋ ਬਲੈਕ ਬੇਸ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ, ਇਹ ਲੁੱਕ ਆ ਜਾਣੀ। ਇਹ ਵਾਲਾ ਸੂਟ ਆਲ ਓਵਰ ਹੈ ਜੀ, ਜਿਹੜਾ ਇਹ ਵਾਲਾ ਸੂਟ ਦਿਖਾਇਆ ਤੁਹਾਨੂੰ, ਇਹ ਮੈਚਿੰਗ ਨਹੀਂ ਹੈਗਾ, ਆਲ ਓਵਰ ਸੂਟ ਹੈ। ਬਹੁਤ ਸੋਹਣਾ ਪ੍ਰਿੰਟ ਹੈ ਇਹ ਲੁੱਕ ਦੇ ਵਿੱਚ। ਪ੍ਰਾਈਸ ਸੇਮ ਹੈ 900 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਮਰੂਨ ਕਲਰ। ਇਹ ਆਲ ਓਵਰ ਸੂਟ ਹੈ, ਮੈਚਿੰਗ ਨਹੀਂ ਹੈਗੇ ਦੋਨੋਂ ਸੂਟ। ਬਹੁਤ ਸੋਹਣੇ ਆਲ ਓਵਰ ਸੂਟ ਹੈ, ਵਿਦਆਊਟ ਦੁਪੱਟਾ ਆਲ ਓਵਰ ਸੂਟ ਹੈ ਪਿਓਰ ਪਸ਼ਮੀਨੇ ਦੇ ਵਿੱਚ 900 ਪ੍ਰਾਈਸ ਦੇ ਨਾਲ। ਸਿੰਗਲ ਸੂਟ ਦਾ ਪ੍ਰਾਈਸ 900 ਹੈ ਜੀ, ਦੋ ਸੂਟ ਲਓਗੇ 1700 ਦੇ ਦੋ ਸੂਟ ਪੈਣਗੇ। ਨੈਕਸਟ ਆ ਗਿਆ ਬੜਾ ਸੋਹਣਾ ਗ੍ਰੇ ਬੇਸ ਹੈ, ਇਹ ਮੈਚਿੰਗ ਹੈ ਇਹਦੇ ਨਾਲ, ਤੁਸੀਂ ਦੇਖ ਸਕਦੇ ਹੋ, ਇੱਥੇ ਤੋਂ ਹੀ ਦਿਖਾਨੀ ਆ ਤੁਹਾਨੂੰ। ਇਹ ਹੈਗੀ ਹੈ ਬਾਟਮ ਹੈ ਇਹਦੀ ਪਿੰਕ ਕਲਰ ਦੀ, ਇਹ ਸ਼ਰਟ ਆ ਗਈ। ਬੇਸ ਹੈ ਜਿਹੜਾ ਗ੍ਰੇ ਹੈ ਸ਼ਰਟ ਦਾ, ਬੜਾ ਸੋਹਣਾ ਲਾਈਟ ਜਿਹਾ ਗ੍ਰੇ ਕਲਰ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ।
ਗ੍ਰੇ ਦੇ ਵਿੱਚ ਸ਼ਰਟ ਹੈ, ਗ੍ਰੇ ਬੇਸ ਹੈ ਸ਼ਰਟ ਦਾ, ਲਾਈਟ ਗ੍ਰੇ, ਤੇ ਨਾਲ ਰਹਿਣੀ ਹੈ ਮੈਚਿੰਗ ਬਾਟਮ। ਇਹ ਬਾਟਮ ਹੈ ਜੀ ਨਾਲ। ਦੇਖੋ ਕਿੰਨਾ ਪਿਆਰਾ ਕਲਰ ਹੈ। ਜਿਹੜਾ ਇਹਦੇ ਵਿੱਚ ਫਲਾਵਰਸ ਦੇ ਵਿੱਚ ਕਲਰ ਹੈ, ਉਹੀ ਸੇਮ ਲਾਈਟ ਗਾਜਰੀ ਜਿਹਾ ਰੰਗ ਹੈ। ਬਹੁਤ ਸੋਹਣਾ ਪਸ਼ਮੀਨੇ ਦਾ ਸੂਟ, ਮੈਚਿੰਗ ਸਰਦਾਰੀ ਸੂਟ ਵਿਦਆਊਟ ਦੁਪੱਟਾ, 900 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ, ਬੜਾ ਸੋਹਣਾ ਬਰਾਊਨ ਜਿਹਾ ਕਲਰ ਹੈ। ਇਹ ਸ਼ਰਟ ਦੀ ਆ ਗਈ ਪ੍ਰਿੰਟਿੰਗ ਗ੍ਰੇ ਦੇ ਵਿੱਚ ਹੀ। ਇਹ ਸ਼ਰਟ ਆ ਗਈ ਤੇ ਨਾਲ ਰਹਿਣੀ ਹੈ ਮੈਚਿੰਗ ਬਾਟਮ। ਇਹ ਲੁੱਕ ਦੇ ਵਿੱਚ ਆ ਜਾਣੀ ਬਾਟਮ। ਦੇਖੋ, ਇਹ ਕਲਰ ਆ ਜਾਣਾ ਬਾਟਮ ਦਾ। ਬਹੁਤ ਪਿਆਰਾ ਸੂਟ ਹੈ। ਇਹ ਦੋ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ ਮੈਂ ਤੁਹਾਨੂੰ, ਦੋ ਕਲਰ, 900 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਅੰਬੀ ਵਾਲਾ ਸਰਦਾਰੀ ਪ੍ਰਿੰਟ ਹੈ ਜੀ ਇਹ ਸੂਟ ਦਾ, ਬਹੁਤ ਪਿਆਰਾ। ਇਹ ਆਲ ਓਵਰ ਹੈ ਸੂਟ, ਇਹ ਮੈਚਿੰਗ ਨਹੀਂ ਹੈਗਾ, ਇਹ ਆਲ ਓਵਰ ਸੂਟ ਹੈ ਜੀ। ਜਿਹੜੇ ਦੋ ਸੂਟ ਮੈਂ ਪਹਿਲਾਂ ਦਿਖਾਏ ਸੀ ਤੁਹਾਨੂੰ ਵਿੱਚ, ਉਹ ਵੀ ਆਲ ਓਵਰ ਸੀਗੇ ਤੇ ਇਹ ਵੀ ਆਲ ਓਵਰ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ ਸਰਦਾਰੀ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਬੜਾ ਸੋਹਣਾ ਲਾਈਟ ਗ੍ਰੀਨ ਜਿਹਾ ਸ਼ੇਡ ਹੈ, ਵਿਦਆਊਟ ਦੁਪੱਟਾ, 900 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੇ ਕਲਰ, ਸੇਮ ਦੇ ਵਿੱਚ ਹੀ ਹੈ। ਇਹ ਆਲ ਓਵਰ ਸੂਟ ਹੈ, ਅੰਬੀ ਵਾਲਾ ਪ੍ਰਿੰਟ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ। ਸੇਮ ਦੇ ਵਿੱਚ ਜਿਹੜਾ ਹੁਣ ਲਾਈਟ ਗ੍ਰੀਨ ਦਿਖਾਇਆ, ਉਹਦੇ ਨਾਲ ਦਾ ਹੀ ਹੈ। ਆਲ ਓਵਰ ਸੂਟ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ, ਵਿਦਆਊਟ ਦੁਪੱਟਾ, ਪਿਓਰ ਪਸ਼ਮੀਨੇ ਦੇ ਵਿੱਚ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ। ਪਹਿਲਾਂ ਮੈਂ ਤੁਹਾਨੂੰ ਗ੍ਰੀਨ ਜਿਹਾ ਕਲਰ ਦਿਖਾਇਆ, ਫਿਰ ਗ੍ਰੇ ਹੋ ਗਿਆ, ਫਿਰ ਇਹ ਹੈਗਾ ਮਹਿੰਦੀ ਕਲਰ। ਇਹ ਸੇਮ ਦੇ ਵਿੱਚ ਹੀ ਹੈ, ਪਿਓਰ ਪਸ਼ਮੀਨੇ ਦੇ ਆਲ ਓਵਰ ਸੂਟ ਹੈ ਜੀ ਇਹ, ਕੋਈ ਲਾਈਨਿੰਗ ਨਹੀਂ ਲੱਗਣੀ, ਬਹੁਤ ਪਿਆਰਾ ਕਲਰ। ਇਹ ਤਿੰਨ ਸੂਟ ਦਿਖਾਏ ਆ ਮੈਂ ਇੱਕ ਡਿਜ਼ਾਈਨ 'ਚ ਤਿੰਨ ਕਲਰ, 900 ਪ੍ਰਾਈਸ ਹੈ ਜੀ। ਤੇ ਨੈਕਸਟ ਇੱਕ ਚੈੱਕ ਦੇ ਵਿੱਚ ਹੈ ਜੀ ਸੂਟ, ਪ੍ਰਾਈਸ ਸੇਮ ਹੈ, 900 ਪ੍ਰਾਈਸ ਹੀ ਹੈ। ਇਹ ਪਹਿਲਾਂ ਵੀ ਆਪਣੇ ਕੋਲ ਆਏ ਸੀ ਚੈੱਕ ਕਾਫੀ ਸਾਰੇ। ਚੈੱਕ ਦੇ ਵਿੱਚ ਸਿੰਗਲ ਹੀ ਹੈ ਸੂਟ। ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਬਾਟਮ ਦਾ ਆ ਜਾਣਾ ਕਲਰ, ਬਹੁਤ ਸੋਹਣਾ, ਤੇ ਇਹ ਸ਼ਰਟ ਦਾ ਆ ਗਿਆ। ਬਹੁਤ ਸੋਹਣਾ ਪ੍ਰਿੰਟ ਹੈ, ਵਿਦਆਊਟ ਦੁਪੱਟਾ ਸੂਟ, ਪਿਓਰ ਪਸ਼ਮੀਨੇ ਦੇ ਵਿੱਚ। ਇਹ ਚੈੱਕ ਦੇ ਵਿੱਚ ਸਿੰਗਲ ਸੂਟ ਹੈ। ਸਿੰਗਲ ਸੂਟ ਦਾ ਪ੍ਰਾਈਸ ਹੈਗਾ 900। ਜੇ ਤੁਸੀਂ ਦੋ ਸੂਟ ਪਰਚੇਜ਼ ਕਰੋਗੇ, 1700 ਦੇ ਦੋ ਸੂਟ ਪੈਣੇ ਆ, 850 ਦਾ ਇੱਕ ਸੂਟ ਪੈਣਾ ਜੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.